Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 372 ਤੋਂ ਲੈ ਕੇ 373 ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। Waheguru Ji. ਆਸਾ ਮਹੱਲਾ ਪੰਜਵਾਂ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲਾ ਪਾਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹਾ ਵਪਾਰੀ ਦੁਆਰੈ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੀਵ 84 ਲੱਖ ਜੂਨਾਂ ਭੋਗ ਕੇ ਹੁਣ ਫਿਰ ਇਸ ਮਨੁੱਖਾ ਜਨਮ ਦੇ ਵਿੱਚ ਪਰਮਾਤਮਾ ਦਾ ਨਾਮ ਰੂਪੀ ਸੌਦਾ ਖੱਟਣ ਲਈ ਆਇਆ ਹੈ। ਫਿਰ ਕਹਿੰਦੇ ਜੀਵ ਨੇ ਪਰਮਾਤਮਾ ਦੇ ਨਾਮ ਰੂਪੀ ਸੌਦੇ ਨੂੰ ਸੁਣਿਆ ਕਿ ਇਹ ਵਸਤ ਬਹੁਤ ਹੀ ਸੁੰਦਰ ਹੈ, ਕਿ ਲਾਹੇਵੰਦ ਹੈ, ਤੇ ਇਹਦਾ ਸੌਦਾ ਕਰਨ ਲਈ ਜੀਵ ਹੁਣ ਆਪਣੇ ਚੰਗੇ ਗੁਣਾਂ ਦੀ ਰਾਸ਼ੀ ਇਕੱਠੀ ਕਰਕੇ ਲੈ ਕੇ ਆਇਆ। ਸੁਣਿਆ ਜੀਵ ਨੇ ਕਿ ਜਿਹੜਾ ਇਹ ਪਰਮਾਤਮਾ ਦਾ ਨਾਮ ਰੂਪੀ ਰਤਨ ਸੌਦਾ, ਇਹ ਬੜਾ ਹੀ ਮਨ ਨੂੰ ਮਤਲਬ ਪਸੰਦ ਆਉਣ ਵਾਲਾ ਹੈ, ਤੇ ਪਰਮਾਤਮਾ ਦੇ ਦੁਆਰੇ ਤੇ ਵਪਾਰੀ ਲੋਕ ਪਰਮਾਤਮਾ ਦੇ ਨਾਮ ਦਾ ਸੌਦਾ ਕਰਨ ਆਏ ਹਨ। ਫਿਰ ਕਹਿੰਦੇ ਨੇ ਕਿ ਗੁਰੂ ਨੂੰ ਕਿ ਹੁਣ ਇਹ ਵਪਾਰ ਕਰਨ ਵਾਲੇ ਵਪਾਰੀ ਪਰਮਾਤਮਾ ਦੇ ਨਾਮ ਦਾ ਆਏ ਨੇ, ਤੇ ਤੁਸੀਂ ਇਹਨਾਂ ਨੂੰ ਸੌਦਾ ਕਰਨ ਦੀ ਜਾਚ ਸਿਖਾਓ। Waheguru Ji, Waheguru Ji. ਸਾਹੇ ਪਠਾਇਆ ਸਾਹੇ ਪਾਸ, ਅਮੋਲ ਰਤਨ ਅਮੋਲਾ ਰਾਸ। ਕਹਿੰਦੇ ਪਰਮਾਤਮਾ ਨੇ ਫਿਰ ਵਪਾਰੀਆਂ ਨੂੰ ਜੋ ਨਾਮ ਦਾ ਸੌਦਾ ਕਰਨ ਚਾਹੁੰਦੇ ਨੇ, ਉਹਨਾਂ ਨੂੰ ਫਿਰ ਗੁਰੂ ਦੇ ਕੋਲ ਭੇਜਿਆ। ਜਿਹੜਾ ਇਹ ਪਰਮਾਤਮਾ ਦਾ ਨਾਮ ਰੂਪੀ ਰਤਨ ਆ, ਇਹ ਬਹੁਤ ਅਮੋਲਕ ਹੈ, ਬਹੁਤ ਵੱਡਮੁੱਲਾ ਹੈ, ਤੇ ਇਹਦੇ ਲਈ ਅਮੁੱਲੀ ਰਾਸ ਚਾਹੀਦੀ ਆ ਇਹਨੂੰ ਖਰੀਦਣ ਦੇ ਲਈ।
ਵਿਸਟ ਸੁਪਾਈ ਪਾਇਆ ਮੀਤ। ਕਹਿੰਦੇ ਜਿਹੜੇ ਵਿੱਚ ਵਿਚੋਲਾ ਕਹਿੰਦੇ ਗੁਰੂ ਜੋ ਇਹ ਸੌਦਾ ਕਰਾਉਣ ਵਾਲਾ, ਕਹਿੰਦੇ ਬੜੇ ਮਤਲਬ ਚੰਗੇ ਸੁਭਾਅ ਦਾ ਹੈ। ਸੌਦਾ ਮਿਲਿਆ ਨਿਹਚਲ ਚੀਤ। ਫਿਰ ਕਹਿੰਦੇ ਜਿਸ ਜੀਵ ਨੂੰ ਗੁਰੂ ਕੋਲੋਂ ਇਹ ਨਾਮ ਰੂਪੀ ਸੌਦਾ ਮਿਲ ਜਾਂਦਾ ਤਾਂ ਉਹਦਾ ਫਿਰ ਜਿਹੜਾ ਮਨ ਆ ਉਹ ਚੰਚਲਤਾ ਛੱਡ ਕੇ ਸਥਿਰ ਹੋ ਜਾਂਦਾ, ਆਪਣੇ ਨਿੱਜ ਦੇ ਘਰ ਵਿੱਚ ਟਿਕ ਜਾਂਦਾ ਹੈ, ਜਿਸੋਂ ਸੌਦਾ ਨਾਮ ਰੂਪੀ ਪ੍ਰਾਪਤ ਹੋ ਜਾਂਦਾ ਹੈ। ਭਉ ਨਹੀਂ ਤਸਕਰ ਪੌਣ ਨਾ ਪਾਣੀ, ਸਹਿਜ ਵਿਹਾਜੀ ਸਹਿਜ ਲੈ ਜਾਣੀ। ਜਿਸ ਜੀਵ ਨੇ ਕਹਿੰਦੇ ਇਹ ਨਾਮ ਰੂਪੀ ਕਹਿੰਦੇ ਜਿਹੜੀ ਵਸਤੂ ਪ੍ਰਾਪਤ ਕੀਤੀ ਆ, ਉਹਨੂੰ ਕਹਿੰਦੇ ਡਰ ਨਹੀਂ ਹੈ ਕਿ ਵੀ ਇਹਨੂੰ ਕੋਈ ਚੋਰ ਚੋਰੀ ਕਰ ਲੂਗਾ ਜਾਂ ਇਹਨੂੰ ਹਵਾ ਉਡਾ ਕੇ ਲੈ ਜਾਊਗੀ ਜਾਂ ਇਹਨੂੰ ਕਹਿੰਦੇ ਵੀ ਪਾਣੀ ਡੋਬ ਦੂਗਾ। ਕਹਿੰਦੇ ਉਹਨੂੰ ਇਹਨਾਂ ਚੀਜ਼ਾਂ ਦਾ ਡਰ ਨਹੀਂ ਹੈਗਾ ਇਸ ਸੌਦੇ ਦੀ ਰਾਖੀ ਕਰਨ ਦੇ ਲਈ। ਕਹਿੰਦੇ ਉਹਨੇ ਸਹਿਜਤਾ ਵਿੱਚ ਟਿਕ ਕੇ ਇਹ ਸੌਦਾ ਖਰੀਦਿਆ ਅਤੇ ਸਹਿਜਤਾ ਦੇ ਵਿੱਚ ਹੀ ਉਹਨੇ ਨਾਲ ਅਡੋਲਤਾ ਦੇ ਇਹਨੂੰ ਰੱਖਣਾ। ਸਤ ਕੈ ਖਟਿਐ ਦੁੱਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਕਹਿੰਦੇ ਜਿਸ ਨੇ ਇਹ ਨਾਮ ਰੂਪੀ ਵਖਰ ਦਾ ਸੌਦਾ ਕਹਿੰਦੇ ਪ੍ਰਾਪਤ ਕੀਤਾ, ਉਹਨੂੰ ਪ੍ਰਾਪਤ ਕਰਨ ਵੇਲੇ ਦੁੱਖ ਨਹੀਂ ਮਿਲਿਆ, ਕਿਉਂਕਿ ਉਹਨੇ ਇਹ ਸੱਤ ਦਾ ਸੌਦਾ ਕੀਤਾ, ਕੋਈ ਇਹਦੇ ਵਿੱਚ ਝੂਠ ਫਰੇਬ ਨਹੀਂ ਸੀਗਾ। ਫਿਰ ਉਹ ਆਪਣਾ ਜਿਹੜਾ ਇਹ ਸੌਦਾ ਹੈਗਾ ਇਹਨੂੰ ਸਹੀ ਸਲਾਮਤ ਘਰ ਰੱਖਦਾ ਆਪਣੇ ਹਿਰਦੇ ਵਿੱਚ ਟਿਕਾ ਕੇ। ਮਿਲਿਆ ਲਾਹਾ ਭਏ ਆਨੰਦ, ਧੰਨ ਸਾਹ ਪੂਰੇ ਬਖਸਿੰਦ। ਕਹਿੰਦੇ ਜਿਸ ਜੀਵ ਨੇ ਇਹ ਨਾਮ ਰੂਪੀ ਸੌਦਾ ਲੈ ਲਿਆ, ਕਹਿੰਦੇ ਉਹਨੂੰ ਬੜਾ ਲਾਭ ਹੋਇਆ, ਹੁਣ ਕਹਿੰਦੇ ਉਹ ਆਨੰਦ ਵਿੱਚ ਟਿਕ ਗਿਆ। ਕਹਿੰਦੇ ਜਿਹੜਾ ਸ਼ਾਹ ਪਰਮਾਤਮਾ ਇਹ ਸੌਦਾ ਦੇਣ ਵਾਲਾ ਉਹ ਧੰਨ ਆ, ਕਹਿੰਦੇ ਬਖਸ਼ਿਸ਼ਾਂ ਕਰਨ ਵਾਲਾ ਕਹਿੰਦੇ ਉਹ। ਇਹ ਸੌਦਾ ਗੁਰਮੁਖ ਕਿਨੈ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਪਰ ਕਹਿੰਦੇ ਜਿਹੜਾ ਇਹ ਨਾਮ ਰੂਪੀ ਸੌਦਾ ਇਹਨੂੰ ਪਾਉਣ ਵਾਲੇ ਕੋਈ ਵਿਰਲੇ ਹੀ ਨੇ ਜਿਹੜੇ ਗੁਰੂ ਦੀ ਸ਼ਰਨ ਪੈ ਕੇ ਇਹਨੂੰ ਪਾ ਲੈਂਦੇ ਨੇ। ਫਿਰ ਕਹਿੰਦੇ ਨਾਨਕ ਜੀ ਵੀ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਇਹ ਕਹਿੰਦੇ ਜਿਹੜਾ ਸੌਦਾ ਜਿਹੜਾ ਕਹਿੰਦੇ ਨਫਾ ਦੇਣ ਵਾਲਾ ਨਾਨਕ ਜੀ ਨੇ ਵੀ ਲੈ ਲਿਆ ਇਹ ਸੌਦਾ। ਕਹਿੰਦੇ ਨਾਨਕ ਜੀ ਤਾਂ ਆਪਣੇ ਲਈ ਜੀਵਾਂ ਲਈ ਕਹਿ ਰਹੇ ਨੇ ਨਾ ਕਿ ਨਾਨਕ ਜੀ ਤਾਂ ਇਹ ਸੌਦਾ ਦੇਣ ਵਾਲੇ ਆ। Waheguru Ji, Waheguru Ji. ਆਸਾ ਮਹੱਲਾ ਪੰਜਵਾਂ। ਗੁਣ ਅਵਗੁਣ ਮੇਰੋ ਕਛੁ ਨਾ ਵਿਚਾਰੋ, ਨਹਿ ਦੇਖਿਓ ਰੂਪ ਰੰਗ ਸਿੰਗਾਰੋ।
ਚੱਜ ਅਚਾਰ ਕਿਛ ਬਿਧ ਨਹੀਂ ਜਾਣੀ, ਬਾਹਾਂ ਪਕਰ ਪ੍ਰਿਯ ਸੇਜੈ ਆਨੀ। ਕਹਿੰਦੇ ਵੀ ਮੇਰਾ ਪਰਮਾਤਮਾ ਇੰਨਾ ਬਖਸ਼ਿੰਦਾ, ਸੌਦਾ ਦੇਣ ਲੱਗੇ ਕਹਿੰਦੇ ਮੇਰੇ ਉਹਨੇ ਗੁਣ ਅਵਗੁਣ ਨਹੀਂ ਦੇਖੇ ਹੈਗੇ ਵੀ ਮੇਰੇ 'ਚ ਕਿੰਨੇ ਕੁ ਗੁਣ ਨੇ, ਕਿੰਨੇ ਕੁ ਅਵਗੁਣ ਨੇ। ਨਾ ਉਹਨੇ ਦੇਖਿਆ ਕਿ ਵੀ ਮੈਂ ਆਪਣੇ ਤਨ ਨੂੰ ਗੁਣਾਂ ਦੇ ਨਾਲ ਸਿੰਗਾਰਿਆ, ਕਿ ਮਾਇਆ ਦੀ ਕਾਲਖ ਤਾਂ ਨਹੀਂ ਮੇਰੇ 'ਤੇ ਲੱਗੀ, ਮੇਰਾ ਕੋਈ ਚੱਜ ਅਚਾਰ ਤਾਂ ਨਹੀਂ ਮਾੜਾ ਕੋਈ, ਮਤਲਬ ਕਹਿੰਦੇ ਮੇਰੀ ਪੁੱਛ ਗਿੱਛ ਨਹੀਂ ਕੀਤੀ। ਜਦੋਂ ਕਹਿੰਦੇ ਉਹਦੇ ਦਿਲ ਨੂੰ ਭਾ ਗਿਆ, ਉਹਨੇ ਕਹਿੰਦੇ ਮੇਰੇ ਹਿਰਦੇ ਦੀ ਰੂਪੀ ਸੇਜ 'ਤੇ ਆ ਗਿਆ ਪਰਮਾਤਮਾ। ਜਦੋਂ ਮੈਨੂੰ ਗੁਰੂ ਕੋਲੋਂ ਸੌਦਾ ਦਵਾਇਆ ਨਾਮ ਰੂਪੀ, ਤਾਂ ਪਰਮਾਤਮਾ ਨੇ ਮੇਰੀ ਕਹਿੰਦੇ ਪੁੱਛ ਗਿੱਛ ਨਹੀਂ ਕੀਤੀ। ਸੁਨਬੋ ਸਖੀ ਕੰਤ ਹਮਾਰੋ, ਕੀਅ ਲੋਕ ਸਮਾਨਾ। ਕਰ ਮਸਤਕ ਧਾਰ ਰਾਖਿਓ, ਕਰ ਆਪਣਾ ਕੀਆ ਜਾਣੈ ਇਹ ਲੋਕ ਅਜਾਨਾ। ਕਹਿੰਦੇ ਪਰਮਾਤਮਾ ਪਤੀ ਪਰਮੇਸ਼ਰ ਨੇ ਕਹਿੰਦੇ ਆਪਣੇ ਮਾਲਕ ਹੋਣ ਦਾ ਫਰਜ਼ ਨਿਭਾਇਆ। ਕਹਿੰਦੇ ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਆਪਣਾ ਬਣਾ ਲਿਆ। ਫਿਰ ਮੈਨੂੰ ਗੁਰੂ ਕੋਲੋਂ ਨਾਮ ਰੂਪੀ ਸੌਦਾ ਦਵਾ ਦਿੱਤਾ। ਕਹਿੰਦੇ ਪਰ ਇਹ ਅਣਜਾਣ ਲੋਕ ਪਰਮਾਤਮਾ ਦੀ ਇਸ ਮਿਹਰ ਨੂੰ ਸਮਝ ਨਹੀਂ ਸਕਦੇ। ਰਹਾਓ। ਸੁਹਾਗ ਹਮਾਰੋ ਅਬ ਹੁਣ ਸੋਹਿਓ, ਕੰਤ ਮਿਲਿਓ ਮੇਰੋ ਸਭ ਦੁੱਖ ਜੋਹਿਓ। ਕਹਿੰਦੇ ਹੁਣ ਜਦੋਂ ਮੈਨੂੰ ਇਹ ਨਾਮ ਰੂਪੀ ਸੌਦਾ ਮਿਲ ਗਿਆ, ਪਰਮਾਤਮਾ ਮੇਰੇ ਹਿਰਦੇ ਦੀ ਸੇਜ 'ਤੇ ਆ ਗਿਆ, ਤੇ ਕਹਿੰਦੇ ਹੁਣ ਮੇਰੇ ਵੱਡੇ ਭਾਗ ਬਣ ਗਏ। ਕਹਿੰਦੇ ਜੋ ਮੈਨੂੰ ਪਰਮਾਤਮਾ ਦਾ ਮਿਲਾਪ ਹੋ ਗਿਆ, ਹੁਣ ਪਰਮਾਤਮਾ ਨੇ ਮੇਰੇ ਸਾਰੇ ਆਤਮਿਕ ਦੁੱਖ ਜਾਂਚ ਲਏ ਨੇ। ਆਂਗਨ ਮੇਰੈ ਸੋਭਾ ਚੰਦ, ਨਿਸ ਬਾਸਰ ਪ੍ਰਿਯ ਸੰਗ ਆਨੰਦ। ਹੁਣ ਕਹਿੰਦੇ ਕਿਉਂਕਿ ਪਰਮਾਤਮਾ ਮੇਰੇ ਹਿਰਦੇ ਦੀ ਸੇਜ 'ਤੇ ਹੈ, ਤਾਂ ਮੇਰੇ ਅੰਦਰ ਤਾਂ ਫਿਰ ਕਹਿੰਦੇ ਹੁਣ ਮੇਰੇ ਹਿਰਦੇ ਰੂਪੀ ਵਿਹੜੇ ਵਿੱਚ ਹਮੇਸ਼ਾ ਸੋਭਾ ਦਾ ਚੰਦ ਖਿੜਦਾ ਹੈ। ਦਿਨ ਰਾਤ ਕਹਿੰਦੇ ਮੈਂ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੀ ਹਾਂ, ਜੀਵ ਇਸਤਰੀ ਕਹਿੰਦੀ ਆ। ਬਸਤਰ ਹਮਾਰੇ ਰੰਗ ਚਲੂਲ, ਸਗਲ ਅਪਾਰਣ ਸੋਭਾ ਕੰਠ ਫੂਲ। ਹੁਣ ਕਹਿੰਦੇ ਕਿਉਂਕਿ ਮੈਂ ਪਰਮਾਤਮਾ ਪਤੀ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣ ਰਿਹਾ, ਹੁਣ ਕਹਿੰਦੇ ਉਹਦੇ ਪ੍ਰੇਮ ਰੰਗ ਵਿੱਚ ਮੇਰੇ ਸਾਰੇ ਬਸਤਰ ਗੂੜ੍ਹੇ ਰੰਗ ਦੇ ਲਾਲ ਹੋ ਗਏ ਨੇ। ਇਸ ਤਰ੍ਹਾਂ ਮੰਨੋ ਮੈਂ ਜਿਸ ਤਰ੍ਹਾਂ ਸਾਰੇ ਤਰ੍ਹਾਂ ਦੇ ਗਹਿਣੇ ਪਾ ਕੇ, ਫੁੱਲਾਂ ਦੇ ਹਾਰ ਪਾ ਕੇ ਆਪਣੇ ਗਲ ਨੂੰ ਸ਼ਿੰਗਾਰਿਆ ਹੋਏ। ਇਹ ਸਾਰੀਆਂ ਪਰਮਾਤਮਾ ਦੇ ਮਿਲਾਪ ਦੇ ਆਨੰਦ ਦੀਆਂ ਨਿਸ਼ਾਨੀਆਂ ਦੱਸ ਰਹੇ ਨੇ।
ਪ੍ਰਿਯ ਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ, ਦੁਸ਼ਟ ਦੂਤ ਕੀ ਚੂਕੀ ਕਾਨ। ਜਦੋਂ ਕਹਿੰਦੇ ਪਰਮਾਤਮਾ ਨੇ ਮੇਰੇ ਤੇ ਇੱਕ ਮਿਹਰ ਦੀ ਦ੍ਰਿਸ਼ਟ ਪਾਈ ਤਾਂ ਮੈਨੂੰ ਕਹਿੰਦੇ ਸਾਰੇ ਹੀ ਖਜ਼ਾਨੇ ਮਿਲ ਗਏ। ਹੁਣ ਕਹਿੰਦੇ ਜਿਹੜੇ ਵਿਕਾਰਾਂ ਰੂਪੀ ਕਹਿੰਦੇ ਮੇਰੇ ਵੈਰੀ ਨੇ, ਉਹਨਾਂ ਦੀ ਮੈਨੂੰ ਕੋਈ ਮੁਥਾਜੀ ਨਹੀਂ ਰਹੀ ਹੈਗੀ। ਸਦ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮਹਿ ਤ੍ਰਿਪਤਾਨੇ। ਸਦ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਹਿ ਮਹਿ ਤ੍ਰਿਪਤਾਨੇ। ਫਿਰ ਜਿਸ ਜੀਵ ਨੇ ਕਹਿੰਦੇ ਪਰਮਾਤਮਾ ਦਾ ਨਾਮ ਰਤਨ ਪਾ ਲਿਆ, ਉਹਨੇ ਕਹਿੰਦੇ ਸੰਸਾਰ ਦੇ ਨੌ ਨਿਧ ਖਜ਼ਾਨੇ ਪਾ ਲਏ ਤੇ ਉਹਦੇ ਅੰਦਰੋਂ ਮਾਇਆ ਵੱਲੋਂ ਤ੍ਰਿਪਤੀ ਹੋ ਗਈ। ਉਹ ਹੁਣ ਸਦਾ ਖੁਸ਼ੀ ਵਿੱਚ ਹੈ, ਸਦਾ ਪਰਮਾਤਮਾ ਦੇ ਪ੍ਰੇਮ ਦਾ ਰੰਗ ਮਾਣ ਰਿਹਾ ਹੈ। ਕਹੋ ਨਾਨਕ ਜੋ ਪਿਰੈ ਸਿਗਾਰੀ, ਥਿਰ ਸੁਹਾਗਨ ਸੰਗ ਪਤਾਰੀ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਇਸਤਰੀ ਦਾ ਸ਼ਿੰਗਾਰ ਪਰਮਾਤਮਾ ਨੇ ਆਪਣੇ ਨਾਮ ਦੇ ਨਾਲ ਕਰ ਦਿੱਤਾ, ਉਹ ਫਿਰ ਜੀਵ ਇਸਤਰੀ ਸਦਾ ਸੁਹਾਗਣ ਹੋ ਜਾਂਦੀ ਆ, ਕਿਉਂਕਿ ਉਹ ਆਪਣੇ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੀ ਹੈ। ਸਦਾ ਸੁਹਾਗਣ ਇਸ ਕਰਕੇ ਕਿ ਪਰਮਾਤਮਾ ਨੇ ਨਾ ਕਦੇ ਜਾਣਾ, ਨਾ ਕਦੇ ਉਹਦਾ ਨਾਸ਼ ਹੋਣਾ, ਸਦਾ ਸਥਿਰ ਹੈ। ਫਿਰ ਉਹਦੀ ਜਿਹੜੀ ਜੀਵ ਇਸਤਰੀ ਉਹਦੇ ਨਾਲ ਜਿਹਦਾ ਮਿਲਾਪ ਹੋ ਗਿਆ, ਫਿਰ ਸਦਾ ਦੀ ਸੁਹਾਗਣ ਹੈ। ਆਸਾ ਮਹੱਲਾ ਪੰਜਵਾਂ। ਦਾਨ ਦੇ ਕਰ ਪੂਜਾ ਕਰਨਾ, ਲੈਤ ਦੇਤ ਉਨ ਮੂਕਰ ਪਰਨਾ। ਜਿਤ ਦਰ ਤੁਮ ਹੈ ਬ੍ਰਾਹਮਣ ਜਾਣਾ, ਤਿਤ ਦਰ ਤੂੰ ਹੀ ਹੈ ਪਛਤਾਣਾ। ਐਸੇ ਬ੍ਰਾਹਮਣ ਡੂਬੇ ਪਾਈ, ਨਿਰਾਪਰਾਧ ਚਿਤਵੈ ਬੁਰਿਆਈ। ਰਹਾਉ। ਫਿਰ ਬ੍ਰਾਹਮਣ ਨੂੰ ਕਹਿ ਰਹੇ ਨੇ ਕਿ ਵੀ ਤੂੰ ਬ੍ਰਾਹਮਣ ਇਸ ਤਰ੍ਹਾਂ ਲੈਣ ਦੇਣ ਦਾ ਆਪਣੇ ਜਜਮਾਨਾਂ ਕੋਲੋਂ ਕੰਮ ਕਰ ਰਿਹਾ, ਉਹ ਤੈਨੂੰ ਦਾਨ ਦਿੰਦੇ ਨੇ, ਫਿਰ ਵੀ ਤੂੰ ਮੁੱਕਰ ਜਾਂਦਾ। ਕਹਿੰਦੇ ਵੀ ਤੂੰ ਉਹਨਾਂ ਨੂੰ ਭੁਲੇਖੇ ਵਿੱਚ ਰੱਖਦਾ, ਉਹਨਾਂ ਨੂੰ ਜ਼ਿੰਦਗੀ ਦੀ ਅਸਲੀਅਤ ਨਹੀਂ ਦੱਸ ਰਿਹਾ। ਫਿਰ ਕਹਿੰਦੇ ਜੋ ਕੁਛ ਤੂੰ ਇਹ ਕਰ ਰਿਹਾ ਹੈ ਵੀ ਇਹਦਾ ਜਾ ਕੇ ਲੇਖਾ ਜਿੱਥੇ ਜਾ ਕੇ ਦੇਣਾ ਜਿਹੜੇ ਦਰ 'ਤੇ, ਫਿਰ ਤੈਨੂੰ ਆਪ ਹੀ ਪਛਤਾਵਾ ਹੋਣਾ। ਕਹਿੰਦੇ ਜਿਹੜੇ ਇਸ ਤਰ੍ਹਾਂ ਠੱਗੀਆਂ ਫਰੇਬ ਕਰਨ ਵਾਲੇ ਬ੍ਰਾਹਮਣ ਨੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੁੰਦੇ। ਹਮੇਸ਼ਾ ਉਹ ਦੂਜਿਆਂ ਦੀ ਨਿੰਦਾ ਬੁਰਾਈ ਆਪਣੇ ਮਨ ਦੇ ਵਿੱਚ ਰੱਖਦੇ ਨੇ, ਇਸ ਕਰਕੇ ਜੀਵਨ ਸਫਲਾ ਨਹੀਂ ਕਰਕੇ ਜਾਂਦੇ।
ਅੰਤਰ ਲੋਭ ਫਿਰੈ ਹਲਕਾਏ, ਨਿੰਦਾ ਕਰੈ ਸਿਰ ਭਾਰ ਉਠਾਏ। ਕਹਿੰਦੇ ਹਮੇਸ਼ਾ ਤੇਰਾ ਹਿਰਦਾ ਬਹੁਤੀ ਮਾਇਆ ਦੇ ਲਈ ਲਾਲਚ ਵਿੱਚ ਰਹਿੰਦਾ ਹੈ, ਦੂਜਿਆਂ ਦੀ ਨਿੰਦਾ ਕਰਕੇ ਆਪਣੇ ਸਿਰ ਤੇ ਤੂੰ ਭਾਰ ਚੁੱਕਿਆ ਪਾਪ ਦਾ। ਮਾਇਆ ਮੂਠਾ ਚੇਤੈ ਨਾਹੀ, ਭਰਮੇ ਭੂਲਾ ਬਹੁਤੀ ਰਾਹੀ। ਕਹਿੰਦੇ ਮਾਇਆ ਦੇ ਲਾਲਚ ਦੇ ਵਿੱਚ ਪਰਮਾਤਮਾ ਨੂੰ ਤੂੰ ਚੇਤੇ ਨਹੀਂ ਕਰ ਰਿਹਾ, ਬਹੁਤੀ ਤਰ੍ਹਾਂ ਦੇ ਨਾਲ ਕਹਿੰਦੇ ਮਾੜੇ ਕੰਮ ਕਰ ਰਿਹਾ। ਬਾਹਰ ਭੇਖ ਕਰੈ ਘਨੇਰੇ, ਅੰਤਰ ਵਿਖਿਆ ਉਤਰੀ ਕੇਰੇ। ਕਹਿੰਦੇ ਉੱਪਰੋਂ ਤਾਂ ਧਾਰਮਿਕ ਹੋਣ ਦਾ ਪਖੰਡ ਕਰ ਰਿਹਾ ਲੋਕਾਂ ਦੇ ਸਾਹਮਣੇ, ਪਰ ਅੰਦਰ ਕਹਿੰਦੇ ਮਾਇਆ ਵਿਕਾਰ ਨੇ ਉਹਨਾਂ ਨੇ ਘੇਰਿਆ ਹੋਇਆ। ਅਵਰ ਉਪਦੇਸੈ ਆਪ ਨ ਬੂਝੈ, ਐਸਾ ਬ੍ਰਾਹਮਣ ਕਹੀ ਨ ਸੀਜੈ। ਕਹਿੰਦੇ ਦੂਜਿਆਂ ਨੂੰ ਤਾਂ ਉਪਦੇਸ਼ ਦੇ ਰਿਹਾ, ਪਰ ਕਹਿੰਦੇ ਆਪ ਨੂੰ ਜ਼ਿੰਦਗੀ ਦੀ ਅਸਲੀਅਤ ਦਾ ਪਤਾ ਨਹੀਂ ਹੈਗਾ। ਫਿਰ ਇਸ ਤਰ੍ਹਾਂ ਦਾ ਬ੍ਰਾਹਮਣ ਕਹਿੰਦੇ ਉਹਦਾ ਜੀਵਨ ਸਫਲ ਨਹੀਂ ਗਿਣਿਆ ਜਾਂਦਾ। ਮੂਰਖ ਬਾਹਮਣ ਪ੍ਰਭੂ ਸਮਾਲ, ਦੇਖਤ ਸੁਨਤ ਤੇਰੈ ਹੈ ਨਾਲ। ਕਹਿੰਦੇ ਹੇ ਬ੍ਰਾਹਮਣ, ਉਸ ਪਰਮਾਤਮਾ ਦਾ ਧਿਆਨ ਧਰ, ਕਹਿੰਦੇ ਉਹ ਤੈਨੂੰ ਹਰ ਵਕਤ ਦੇਖ ਵੀ ਰਿਹਾ, ਤੈਨੂੰ ਸੁਣ ਵੀ ਰਿਹਾ, ਕਿਉਂਕਿ ਸਦਾ ਨਾਲ ਹੈ। ਕਹੁ ਨਾਨਕ ਜੇ ਹੋਵੀ ਭਾਗ, ਮਾਨ ਛੋੜ ਗੁਰ ਚਰਣੀ ਲਾਗ। ਫਿਰ ਨਾਨਕ ਜੀ ਕਹਿੰਦੇ ਨੇ ਵੀ ਇਹ ਜੀਵ ਦੇ ਵੀ ਕੀ ਵਸ, ਜੇ ਇਹਦੇ ਭਾਗਾਂ ਦੇ ਵਿੱਚ ਹੋਣਾ ਤਾਂ ਫਿਰ ਇਹ ਹੰਕਾਰ ਛੱਡ ਕੇ ਗੁਰੂ ਦੇ ਚਰਨੀ ਲੱਗ ਸਕਦਾ ਹੈ। ਆਸਾ ਮਹੱਲਾ ਪੰਜਵਾਂ। ਦੂਖ ਰੋਗ ਪਏ ਗਤ ਤਨ ਤੇ, ਮਨ ਨਿਰਮਲ ਹਰ ਹਰ ਗੁਣ ਗਾਏ। ਭਏ ਆਨੰਦ ਮਿਲ ਸਾਧੂ ਸੰਗ, ਅਬ ਮੇਰਾ ਮਨ ਕਤਹੀ ਨ ਜਾਏ। ਕਹਿੰਦੇ ਪਰਮਾਤਮਾ ਦੇ ਗੁਣ ਗਾ ਕੇ, ਪਰਮਾਤਮਾ ਦੀ ਸਿਫਤ ਸਲਾਹ ਕਰਕੇ ਮੇਰੇ ਕਹਿੰਦੇ ਤਨ ਦੇ ਵਿਕਾਰਾਂ ਦੇ ਰੋਗ ਨਿਕਲ ਗਏ ਨੇ ਤੇ ਮੇਰਾ ਮਨ ਪਵਿੱਤਰ ਹੋ ਗਿਆ ਹੈ। ਕਹਿੰਦੇ ਹੁਣ ਸਾਧੂ ਦੀ ਸੰਗਤ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਿਆ ਮੇਰਾ ਮਨ ਟਿਕ ਗਿਆ ਹੈ। ਹੁਣ ਇਹ ਕਹਿੰਦੇ ਇੱਧਰ ਉੱਧਰ ਨਹੀਂ ਭਟਕਦਾ।
ਤਪਤ ਬੁਝੀ ਗੁਰ ਸਬਦੀ ਮਾਏ, ਬਿਨਸ ਗਿਓ ਤਾਪ ਸਭ ਸਹਸਾ, ਗੁਰ ਸੀਤਲ ਮਿਲਿਓ ਸਹਿਜ ਸੁਪਾਏ। ਰਹਾਉ। ਕਹਿੰਦੇ ਹੇ ਮੇਰੀ ਮਾਂ, ਮੇਰੇ ਅੰਦਰ ਤ੍ਰਿਸ਼ਨਾ ਦੀ ਜਿਹੜੀ ਅਗਨੀ ਸੀ ਉਹ ਬੁਝ ਗਈ ਆ। ਮੇਰਾ ਕਹਿੰਦੇ ਮਾਇਆ ਦਾ ਤਾਪ ਵੀ ਉਤਰ ਗਿਆ, ਸਾਰੇ ਭਰਮ ਖਤਮ ਹੋ ਗਏ ਨੇ, ਮਨ ਨੂੰ ਸੀਤਲਤਾ ਦੇਣ ਵਾਲਾ ਗੁਰੂ ਮਿਲ ਗਿਆ, ਅਡੋਲਤਾ ਵਿੱਚ ਟਿਕਿਆ। ਧਾਵਤ ਰਹੇ ਏਕ ਇੱਕ ਬੂਝਿਆ, ਆਏ ਬਸੇ ਅਬ ਨਿਹਚਲ ਥਾਏ। ਜਗਤ ਉਧਾਰਨ ਸੰਤ ਤੁਮਾਰੇ, ਦਰਸ਼ਨ ਪੇਖਤ ਰਹੇ ਅਘਾਏ। ਕਹਿੰਦੇ ਇੱਕ ਤਾਂ ਉਹ ਜੀਵ ਨੇ ਜਿਹੜੇ ਮਤਲਬ ਇੱਧਰ ਉੱਧਰ ਭਟਕਦੇ ਰਹੇ ਨੇ, ਇੱਕ ਕਹਿੰਦੇ ਜਿਨ੍ਹਾਂ ਨੂੰ ਹੁਣ ਅਸਲੀਅਤ ਦੀ ਸਮਝ ਲੱਗ ਗਈ ਆ, ਪਰਮਾਤਮਾ ਨਾਲ ਜਾਣ ਪਛਾਣ ਹੋ ਗਈ ਆ, ਉਹ ਕਹਿੰਦੇ ਫਿਰ ਨਿੱਜ ਦੇ ਸਥਾਨ ਵਿੱਚ ਟਿਕ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਜਿਹੜੇ ਤੁਹਾਡੇ ਸੰਤ ਨੇ ਜੋ ਸੰਸਾਰ ਨੂੰ ਇਸ ਜਗਤ ਤੋਂ ਭਵਜਲ ਤੋਂ ਤਾਰਨ ਆਏ ਨੇ, ਉਹਨਾਂ ਦਾ ਦਰਸ਼ਨ ਕੀਤਿਆਂ ਕਹਿੰਦੇ ਮਨ ਨੂੰ ਤ੍ਰਿਪਤੀ ਆ ਜਾਂਦੀ ਆ। ਜਨਮ ਦੋਖ ਪਰੇ ਮੇਰੇ ਪਾਛੈ, ਅਬ ਪਕਰੇ ਨਿਹਚਲ ਸਾਧੂ ਪਾਏ। ਕਹਿੰਦੇ ਹੁਣ ਜਦੋਂ ਸਾਧੂ ਦੀ ਸ਼ਰਨ ਆਏ ਆ, ਸੰਤ ਦੀ ਸ਼ਰਨ ਆਏ ਆ, ਗੁਰੂ ਦੀ ਸ਼ਰਨ ਆਏ ਆ, ਹੁਣ ਕਹਿੰਦੇ ਮੇਰੇ ਜਿਹੜੇ ਜਨਮ ਜਨਮ ਦੇ ਕਹਿੰਦੇ ਪਾਪ ਨੇ ਉਹ ਕਹਿੰਦੇ ਖਤਮ ਹੋ ਗਏ ਨੇ। ਸਹਿਜ ਧੁਨ ਗਾਵੈ ਮੰਗਲ ਮਨੁਆ, ਅਬ ਤਾ ਕੋ ਫੁਨ ਕਾਲ ਨ ਖਾਏ। ਕਹਿੰਦੇ ਮੇਰਾ ਮਨ ਸਹਿਜ ਵਿੱਚ ਟਿਕ ਕੇ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਪਰਮਾਤਮਾ ਦੇ ਕਹਿੰਦੇ ਸੋਹਲੇ ਗਾਉਂਦਾ ਹੈ। ਹੁਣ ਕਹਿੰਦੇ ਮੈਨੂੰ ਆਤਮਿਕ ਮੌਤ ਦਾ ਡਰ ਨਹੀਂ ਹੈ। ਕਰਨ ਕਾਰਨ ਸਮਰੱਥ ਹਮਾਰੇ, ਸੁਖਦਾਈ ਮੇਰੇ ਹਰ ਹਰ ਰਾਏ। ਕਹਿੰਦੇ ਉਹ ਪਰਮਾਤਮਾ ਜੋ ਸਭ ਕੁਛ ਕਰਨ ਹਾਰਨ ਹੈ, ਕਹਿੰਦੇ ਉਹ ਮੈਨੂੰ ਸਾਰੇ ਸੁੱਖ ਦੇ ਰਿਹਾ ਹੈ। ਨਾਮ ਜਪਿਆਂ ਮੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਰਹੀ ਹੈ। ਨਾਮ ਤੇਰਾ ਜਪ ਜੀਵੈ ਨਾਨਕ, ਓਤ ਪੋਤ ਮੇਰਾ ਸੰਗ ਸਹਾਏ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਂ ਸਦਾ ਹੀ ਤੇਰਾ ਨਾਮ ਜਪ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ। ਤੇਰਾ ਨਾਮ ਮੇਰੇ ਨਾਲ ਇਸ ਤਰ੍ਹਾਂ ਹੈ ਜਿਵੇਂ ਤਾਣੇ ਪੇਟੇ ਦੇ ਵਿੱਚ ਸੂਤਰ ਹੁੰਦਾ।
ਆਸਾ ਮਹੱਲਾ ਪੰਜਵਾਂ। ਅਰੜਾਵੈ ਬਿਲਲਾਵੈ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਬਿਸਰਿਆ, ਆਪਣਾ ਕੀਤਾ ਪਾਵੈ ਨਿੰਦਕ ਰਹਾਉ। ਕਹਿੰਦੇ ਜਿਹੜਾ ਨਿੰਦਾ ਕਰਨ ਵਾਲਾ, ਕਿਉਂਕਿ ਉਹ ਪਰਮੇਸ਼ਰ ਨੂੰ ਭੁੱਲ ਗਿਆ, ਪਰਮੇਸ਼ਰ ਦਾ ਨਾਮ ਨਹੀਂ ਜਪਦਾ ਹੈਗਾ, ਕਹਿੰਦੇ ਫਿਰ ਆਪਣਾ ਕੀਤਾ ਮਾੜਾ ਨਿੰਦਾ ਕਰਦਾ, ਮਾੜਾ ਕੰਮ ਕਰਦਾ, ਫਿਰ ਉਹਦਾ ਫਲ ਆਪ ਭੁਗਤਦਾ, ਦੁਖੀ ਹੁੰਦਾ, ਕਹਿੰਦੇ ਬਿਲਲਾਉਂਦਾ, ਕਹਿੰਦੇ ਦੁੱਖ ਵਿੱਚ ਰੋਂਦਾ ਫਿਰ ਕਹਿੰਦੇ ਨਿੰਦਕ। ਜੇ ਕੋਈ ਉਸ ਕਾ ਸੰਗੀ ਹੋਵੈ, ਨਾਲੇ ਲਏ ਸਿਧਾਵੈ। ਅਣਹੋਦਾ ਅਜਗਰ ਭਾਰ ਉਠਾਏ, ਨਿੰਦਕ ਅਗਨੀ ਮਾਹੇ ਜਲਾਵੈ। ਕਹਿੰਦੇ ਜੇ ਉਹ ਨਿੰਦਾ ਕਰਨ ਵਾਲੇ ਦਾ ਕੋਈ ਸਾਥੀ ਬਣ ਜਾਵੇ, ਕਹਿੰਦੇ ਫਿਰ ਉਹ ਉਸ ਸਾਥੀ ਨੂੰ ਵੀ ਨਿੰਦਾ ਦੀ ਮਾੜੀ ਵਾਦੀ ਲਾ ਦਿੰਦਾ ਹੈ। ਕਹਿੰਦੇ ਇਸ ਤਰ੍ਹਾਂ ਉਹ ਬਿਨਾਂ ਮਤਲਬ ਕਿਸੇ ਮਜ਼ਦੂਰੀ ਦੇ ਦੂਜੇ ਲੋਕਾਂ ਦੀ ਨਿੰਦਾ ਦਾ ਭਾਰ ਚੁੱਕਦਾ, ਆਪਣੇ ਸਿਰ 'ਤੇ ਪਾਪ ਕਹਿੰਦੇ ਇਕੱਠੇ ਕਰਦਾ। ਫਿਰ ਕਹਿੰਦੇ ਇਸ ਤਰ੍ਹਾਂ ਉਹ ਇਹ ਨਿੰਦਾ ਦੀ ਦੁੱਖ ਦੀ ਜਿਹੜੀ ਅੱਗ ਆ ਉਹਦੇ ਵਿੱਚ ਆਪ ਹੀ ਕਹਿੰਦੇ ਸੜਦਾ। ਪਰਮੇਸ਼ਰ ਕੈ ਦੁਆਰੈ ਜੇ ਹੋਏ ਬਤੀਤੇ, ਸੋ ਨਾਨਕ ਆਖ ਸੁਣਾਵੈ। ਭਗਤ ਜਨਾ ਕੋ ਸਦਾ ਆਨੰਦ ਹੈ, ਹਰ ਕੀਰਤਨ ਗਾਏ ਬਿਗਸਾਵੈ। ਫਿਰ ਨਾਨਕ ਜੀ ਕਹਿੰਦੇ ਨੇ ਕਿ ਵੀ ਇਹ ਜਿਹੜੀ ਦੱਸ ਰਹੇ ਨੇ ਗੱਲ ਵੀ ਜਿਹੜੇ ਨਿੰਦਕ ਨੇ, ਫਿਰ ਉਹਨਾਂ ਨੂੰ ਸਜ਼ਾ ਮਿਲਦੀ ਆ, ਉਹਨਾਂ ਦੇ ਇਹ ਚੰਗਾ ਕਰਮ ਨਹੀਂ ਗਿਣਿਆ ਜਾਂਦਾ, ਫਿਰ ਉਹਨਾਂ ਨੂੰ ਦੁੱਖ ਭੋਗਣਾ ਪੈਂਦਾ। ਕਹਿੰਦੇ ਇਹ ਸਾਰੀਆਂ ਗੱਲਾਂ ਜੋ ਪਰਮੇਸ਼ਰ ਦੇ ਘਰ ਦਾ ਨਿਯਮ ਆ, ਕਹਿੰਦੇ ਨਾਨਕ ਜੀ ਤਾਂ ਉਹੀ ਜੋ ਪਰਮੇਸ਼ਰ ਦੇ ਘਰ ਦਾ ਵਰਤ ਵਿਵਹਾਰ ਆ, ਨਾਨਕ ਜੀ ਕਹਿੰਦੇ ਉਹੀ ਗੱਲ ਸੁਣਾ ਰਹੇ ਹਨ। ਕਹਿੰਦੇ ਜਿਹੜੇ ਭਗਤ ਜਨ ਨੇ ਉਹ ਸਦਾ ਆਨੰਦ ਵਿੱਚ ਰਹਿੰਦੇ ਨੇ। ਕਿਉਂ? ਕਿਉਂਕਿ ਉਹ ਹਮੇਸ਼ਾ ਹਰੀ ਦੀ ਸਿਫਤ ਸਲਾਹ ਕਰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਜਿਹਦੀ ਬਦੌਲਤ ਉਹਨਾਂ ਦੇ ਹਿਰਦੇ ਹਮੇਸ਼ਾ ਖਿੜੇ ਰਹਿੰਦੇ ਨੇ, ਉਹ ਹਮੇਸ਼ਾ ਆਨੰਦ ਪ੍ਰਸੰਨ ਰਹਿੰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਬਖਸ਼ਣੀਆਂ ਜੀ। ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।